ਵਿਧਾਂਤ ਅੰਕ ਦੀ ਇੱਕ ਪੰਕਤੀ ਬੋਲਿਆ ਕਰਦਾ ਕਿ ਚਾਰ ਗੁਣ ਬੰਦੇ ਤੇ ਡੰਗਰ ਚ ਇੱਕੋ ਜਿਹੇ ਨੇ। ਭੋਜਨ, ਨਿੰਦਰਾ, ਭੋਗ, ਭੈ, ਪਸ਼ ਪੁਰਖ ਸਮਾਨ, ਸਮਾਨ ਨਾ ਬਰਾਬਰ। ਭੋਜਨ ਢਿੱਡ ਭਰ ਕੇ ਤੁਸੀਂ ਵੀ ਖਾਂਦੇ ਆ ਆਪਣੀ ਰੋਟੀ, ਤੇ ਉਹ ਵੀ ਪੱਠਾ ਖਾਂਦੇ, ਉਹ ਵੀ ਪੱਠਾ ਖਾਂਦੇ ਨੇ। ਦੂਸਰਾ, ਹੁਣ ਸਾਡਾ ਤਾਂ ਵੈਸੇ ਭੋਜਨ ਹੀ ਬਾਸ਼ਨਾਵਾਂ ਦਾ, ਉਹ ਤੇ ਜਿੱਦਾਂ ਦਾ ਮਿਲ ਗਿਆ ਖਾ ਲੈਂਦੇ ਨੇ ਵਿਚਾਰੇ। ਪਾਤਸ਼ਾਹ ਸਮਝਾ ਰਹੇ ਨੇ ਕਿ ਦੇਖੋ ਭੋਜਨ, ਨਿੰਦਰਾ, ਦੂਸਰੀ ਗੱਲ ਹੈ ਕਿ ਸੌਂਦਾ ਡੰਗਰ ਵੀ ਹੈ ਤੇ ਸੌਂਦਾ ਬੰਦਾ ਵੀ ਹੈ। ਸੌਂਦਾ ਡੰਗਰ ਵੀ ਹੈ ਤੇ ਸੌਂਦਾ ਬੰਦਾ ਵੀ, ਖਾਂਦਾ ਬੰਦਾ ਵੀ ਤੇ ਖਾਂਦਾ ਡੰਗਰ ਵੀ, ਕੋਈ ਫਰਕ ਕੋਈ ਫਰਕ ਨਹੀਂ। ਇਹ ਤਾਂ ਸਰੀਰਕ ਕਿਰਿਆ ਹੈ, ਉਹਦੇ ਕੋਲੇ ਆਤਮਿਕ ਕਿਰਿਆ ਹੈ ਨਹੀਂ। ਤੇ ਜਿਸ ਬੰਦੇ ਕੋਲ ਵੀ ਆਤਮਿਕ ਕਿਰਿਆ ਨਹੀਂ ਹੈ, ਉਹ ਤਾਂ ਫਿਰ ਇੱਕੋ ਜਿਹਾ ਹੀ ਹੋ ਗਿਆ ਨਾ ਕੰਮ। ਸਾਡੇ ਕੋਲ ਬੰਦੇ ਅਸੀਂ ਤਾਂ ਹੈ ਕਿ ਸਾਡੇ ਕੋਲ ਆਤਮਿਕ ਕਿਰਿਆ ਹੈ, ਉਹਦੇ ਕੋਲੇ ਵਿਚਾਰੇ ਨੂੰ ਇਹ ਨਹੀਂ ਪਤਾ ਆਤਮਿਕ ਕਿਰਿਆ ਕੀ ਹੁੰਦੀ। ਤੇ ਜਿਨ੍ਹਾਂ ਨੂੰ ਆਤਮਿਕ ਕਿਰਿਆ ਦਾ ਹੀ ਨਹੀਂ ਪਤਾ, ਤੇ ਉਹਨਾਂ ਨੂੰ ਤੇ ਫਿਰ ਕੋਈ ਲੋੜ ਨਹੀਂ ਬੰਦੇ ਕਹਿਣ ਦੀ ਕਿ ਇਹ ਬੰਦਾ ਹੈ। ਆਓ ਪਾਤਸ਼ਾਹ ਸਮਝਾ ਰਹੇ ਨੇ ਕਿ ਭੋਜਨ, ਨਿੰਦਰਾ, ਭੋਗ। ਤੀਸਰੀ ਗੱਲ, ਗ੍ਰਸਤੀ ਆਪਾਂ ਵੀ ਹੈ ਤੇ ਗ੍ਰਸਤੀ ਡੰਗਰ ਵੀ ਹੈ। ਬੱਚੇ ਉਹਨਾਂ ਦੇ ਵੀ ਹੈ ਤੇ ਬੱਚੇ ਸਾਡੇ ਵੀ ਹੈ, ਪਰ ਫਿਰ ਵੀ ਜਿਹੜੀ ਚੀਜ਼ ਤੋਂ ਸਤਿਗੁਰ ਸਾਨੂੰ ਰੋਕਦੇ ਨੇ, ਉਹ ਤੋਂ ਡੰਗਰ ਤਾਂ ਬਚਿਆ ਪਰ ਬੰਦਾ ਨਹੀਂ ਬਚਿਆ। ਡੰਗਰ ਬਚਿਆ ਉਸ ਚੀਜ਼ ਤੋਂ, ਹੋ ਸਕਦਾ ਹੋਊਗਾ ਉਹਨੂੰ ਵੀ, ਪਰ ਜਿੰਨਾ ਬੰਦੇ ਨੂੰ ਆ ਓਨਾ ਡੰਗਰ ਨੂੰ ਨਹੀਂ। ਕੀ ਮੋਹ ਓਨਾ ਆਪਣੇ ਬੱਚਿਆਂ ਨਾਲ ਡੰਗਰ ਨੂੰ ਮੋਹ ਨਹੀਂ ਜਿਤਨਾ ਬੰਦਿਆਂ ਨੂੰ ਮੋਹ ਹੋ ਜਾਂਦਾ ਹੈ। ਪਾਤਸ਼ਾਹ ਨੇ ਤੇ ਆਖਿਆ, ਮੋਹ ਮਾਇਆ ਕੇ ਸੰਗ ਨਾ ਲੇ, ਮਨ ਮੇ ਰਾਖੈ ਹਰ ਹਰ ਏਕ। ਪੰਕਜ ਮੋਹ ਪਗ ਚਾਲੇ ਨਾਹੀ, ਹਮ ਦੇਖਾ ਤੈ ਹੈ ਡੂਬੀ ਅਲੇ। ਡੂਬੀ ਅਲੇ ਦਾ ਇਹੋ ਹੀ ਹੈ ਕਿ ਸਾਰਾ ਦਿਨ ਬਿਰਤੀ ਉਹਨਾਂ ਦੇ ਵਿੱਚ ਹੀ ਡੁੱਬੀ ਰਹਿੰਦੀ ਹੈ। ਉਹ ਚਾਹੇ ਜਿੱਥੇ ਮਰਜ਼ੀ ਵੀ ਬੈਠਾ ਹੋਏ, ਤੇਰੀ ਸੁਰਤ ਉੱਥੇ ਹੀ ਜਾਣੀ ਹੈ, ਘੁੰਮ ਘੁੰਮ ਕੇ ਉੱਥੇ ਹੀ ਡੁੱਬੀ ਰਹਿਣੀ ਹੈ। ਇਸ ਕਰਕੇ ਤੀਸਰੀ ਗੱਲ ਸਤਿਗੁਰੂ ਜੀ ਸਮਝਾਉਂਦੇ ਨੇ ਕਿ ਬੰਦਾ ਵੀ ਗ੍ਰਸਤੀ ਹੈ ਤੇ ਡੰਗਰ ਵੀ ਗ੍ਰਸਤੀ ਹੈ, ਹਰ ਪੰਛੀ ਵੀ ਗ੍ਰਸਤੀ ਹੈ। ਠੀਕ ਹੈ ਨਾ ਜੀ? ਇੱਕ ਦਰਖਤ ਹੀ ਲੈ ਲਓ, ਉਹਦੀ ਵੀ ਗਿਟਕ ਬੀਜੋ, ਉਹ ਚੋਂ ਵੀ ਤਾਂ ਬੱਚਾ ਨਿਕਲਦਾ ਹੀ ਹੈ ਨਾ। ਠੀਕ ਹੈ ਨਾ ਜੀ? ਇਸ ਕਰਕੇ ਕੀ ਹੈ, ਭੋਜਨ, ਨਿੰਦਰਾ, ਭੋਗ, ਭੈ। ਚੌਥੀ ਗੱਲ, ਡਰਦਾ ਰਾਜੇ ਡੰਗਰ ਵੀ ਹੈ ਤੇ ਡਰਦਾ ਬੰਦਾ ਵੀ ਹੈ। ਡਰ ਵੀ ਦੋਵਾਂ ਦੇ ਵਿੱਚ ਹੈ, ਬੰਦੇ 'ਚ ਵੀ ਡਰ ਹੈ ਤੇ ਡੰਗਰ ਦੇ ਵਿੱਚ ਵੀ ਡਰ ਹੈ।
ਇਹ ਚਾਰ ਚੀਜ਼ਾਂ, ਭੋਜਨ, ਖਾਣਾ, ਸੌਣਾ, ਹੈ ਨਾ ਜੀ, ਗ੍ਰਿਸ਼ਤ ਤੇ ਡਰ। ਪਾਤਸ਼ਾਹ ਕਹਿੰਦੇ ਚਾਰੇ ਚੀਜ਼ਾਂ ਦੋਨਾਂ ਦੇ ਵਿੱਚ ਬਰਾਬਰ ਨੇ। ਕੀ ਹੈ? ਦੋਨਾਂ 'ਚ ਬਰਾਬਰ ਨੇ, ਜਿਹਦੇ ਨਾਲ ਸਾਨੂੰ ਇਨਸਾਨ ਕਿਨ ਗਿਣਿਆ ਜਾਂਦਾ, ਕਿਹਾ ਜਾਂਦਾ ਕਿ ਇਹ ਇਨਸਾਨ ਹੈ। ਉਹ ਅਗਲੀ ਪੰਕਤੀ ਦੇ ਵਿੱਚ ਪਾਤਸ਼ਾਹ ਜੀ ਸਮਝਾਉਂਦੇ, ਨਰਨ ਗਿਆਨ ਨਿਜ ਅਧਿਕਤਾ, ਗਿਆਨ ਬਿਨਾ ਪਸ ਜਾਣ। ਕਹਿੰਦੇ ਮੈਂ ਇਨਸਾਨ ਨੂੰ ਗਿਆਨ ਦਿੱਤਾ ਹੈ ਕਿ ਤੂੰ ਖੁਦਾ ਨਾਲ ਮਿਲ ਸਕਦਾ ਹੈ, ਤੇ ਜਿਸ ਦੇ ਅੰਦਰ ਖੁਦਾ ਨਾਲ ਮਿਲਣ ਦੀ ਅਜੇ ਕਸ਼ਿਸ਼ ਪੈਦਾ ਨਹੀਂ ਹੋਈ, ਹੋ ਸਕਦਾ ਉਹ ਡੰਗਰਾਂ ਦੀ ਜ਼ਿੰਦਗੀ ਬਤੀਤ ਕਰਦਾ ਹੋਵੇ, ਤਾਂ ਹੀ ਤਾਂ ਹੋਈ ਨਹੀਂ ਹੈ। ਮੈਂ ਇਨਸਾਨ ਨੂੰ ਗਿਆਨ ਦਿੱਤਾ ਹੈ ਕਿ ਤੂੰ ਸਤ ਸੰਗਤ ਦੇ ਵਿੱਚ ਜਾਇਆ ਕਰ ਤੇ ਤੇਰਾ ਉੱਥੇ ਭਲਾ ਹੋ ਸਕਦਾ ਹੈ। ਜਿਸ ਨੂੰ ਇਹ ਸਤ ਸੰਗਤ ਹੀ ਨਹੀਂ ਮਿਲ ਰਹੀ ਤਾਂ ਉਹ ਤਾਂ ਫਿਰ ਉਹ ਡੰਗਰ ਹੀ ਹੈ। ਉਹ ਤਾਂ ਕੀ ਹੈ, ਸੰਗਲ ਪਾ ਕੇ ਬੰਨਿਆ ਪਿਆ ਹੈ। ਤੇ ਇਸ ਨੂੰ ਕਾਹਦੇ ਸੰਗਲ ਪਏ ਨੇ ਬੋਲੋ? ਇਹਦੀਆਂ ਇੱਛਾਵਾਂ ਦੇ ਸੰਗਲ ਪਏ ਨੇ, ਇਹਦੇ ਮੋਹ ਦੇ ਸੰਗਲ ਪਏ ਨੇ, ਇਹਦੀਆਂ ਵਾਸ਼ਨਾਵਾਂ ਦੇ। ਉਥੋਂ ਵਿਚਾਰਾ ਖੁੱਲਦਾ ਹੀ ਨਹੀਂ, ਇਹਦੇ ਕੋਲ ਟਾਈਮ ਹੀ ਨਹੀਂ ਕਿ ਉੱਥੋਂ ਖੁੱਲੇ ਤੇ ਸਤ ਸੰਗਤ ਦੇ ਵਿੱਚ ਆਵੇ, ਹੈ ਨਾ ਜੀ? ਆ ਹੁਣ ਇਹ ਨਾ ਕਹੋ ਕਿ ਆਪਾਂ ਸਤਸੰਗੀ ਆ ਵੀ ਅਸੀਂ ਆਉਂਦੇ ਆ, ਦੋ ਚਾਰ ਵੀਰਵਾਰ ਬੰਦ ਕਰ ਦੋ, ਤੁਸੀਂ ਵੀ ਵੀਰਵਾਰ ਨੂੰ ਨਹੀਂ ਆਉਣਾ। ਕਹਿ ਦਈਏ ਇੱਥੇ ਸਟੇਜ ਦੇ ਉੱਤੇ ਵੀ ਨਹੀਂ ਅਗਲੇ ਵੀਰਵਾਰ ਸਤਸੰਗ ਨਹੀਂ, ਚਲੋ ਬੰਦਾ ਸੋਚੇ ਵੀ ਨਹੀਂ ਹੈ ਤੇ ਨਹੀਂ ਹੈ, ਕੋਈ ਗੱਲ ਨਹੀਂ, ਫਿਰ ਕੀ ਹੋਇਆ, ਆਪਾਂ ਤਾਂ ਘੰਟਾ ਲਾ ਆਈਏ, ਆਪਾਂ ਤਾਂ ਘੰਟਾ ਆਪਣਾ ਲਾਈਏ। ਪਰ ਇਸ ਤਰ੍ਹਾਂ ਦੇ ਨਹੀਂ ਹੈ ਅਜੇ, ਉਹ ਮਤਲਬ ਪੱਕੀ ਪ੍ਰੀਤ ਨਹੀਂ ਪਈ ਸਾਡੀ ਜਿਹੜੀ ਚਾਹੀਦੀ ਹੈ ਸਾਨੂੰ। ਜਿਸ ਦਿਨ ਪੱਕੀ ਪ੍ਰੀਤ ਹੋ ਜਾਵੇ ਫਿਰ ਬੰਦਾ ਰਹਿ ਹੀ ਨਹੀਂ ਸਕਦਾ, ਹੈ ਨਾ ਜੀ? ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਨ ਸਾਡੇ ਉੱਤੇ, ਮਿਹਰ ਕਰਨ ਕਿ ਹੁਣ।